ਸਾਰਿਆਂ ਪਿੰਡਾਂ ਦੇ ਵਿੱਚ ਬੇਰੁਜ਼ਗਾਰੀ, ਸਾਰੀ ਮਾਈਗ੍ਰੇਸ਼ਨ ਵਿਦੇਸ਼ਾਂ ਵਿੱਚ ਜਾਰੀ ਆ। ਸਾਡਾ ਪੰਜਾਬ ਦਾ ਧਰਤੀ ਥੱਲੇ ਵਾਲਾ ਪਾਣੀ ਗੰਦਲਾ ਹੋ ਗਿਆ, ਜਿਹੜਾ ਦਰਿਆਵਾਂ ਦਾ ਪਾਣੀ ਸੀ ਉਹ ਦੂਸਰੇ ਸਟੇਟਾਂ ਲੈ ਗਈਆਂ ਸਾਡਾ। ਆ ਹੁਣ ਹੜ੍ਹ ਆਏ ਨੇ, ਕੋਈ ਮੁਰਗੀ ਨਹੀਂ ਲੱਭੀ, ਕੋਈ ਬੱਕਰੀ ਨਹੀਂ ਲੱਭੀ, ਜਿਹੜਾ ਕਹਿੰਦਾ ਮੁਆਵਜ਼ਾ ਦੇ ਦਿਆਂਗੇ 3 ਸਾਲ ਪਹਿਲਾਂ, ਅੱਜ ਤੱਕ ਇੱਕ ਦੁੱਕੀ ਰੁਪਈਆ ਕਿਸੇ ਜੱਟ ਦਾ, ਜ਼ਿਮੀਂਦਾਰ ਦਾ, ਕਿਸਾਨ ਦਾ ਮੁਆਵਜ਼ਾ ਨਹੀਂ ਮਿਲਿਆ। ਸਾਡੇ ਹਲਕਾ ਦਾ ਬਹੁਤ ਝੜ ਗਿਆ, ਫਸਲਾਂ ਹਜ਼ਾਰਾਂ ਏਕੜ ਤਬਾਹ ਹੋ ਗਈਆਂ ਨੇ, ਘਰਾਂ ਦਾ ਨੁਕਸਾਨ ਹੋ ਗਿਆ, ਟਰੈਕਟਰਾਂ, ਮਸ਼ੀਨਰੀ, ਮਾਲ ਡੰਗਰ, ਕਦੀ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ। ਇਹ ਗੱਲਾਂ ਕਰਨ ਵਾਲੀਆਂ ਸੀਗੀਆਂ। ਸਾਡੇ ਸਕੂਲ, ਸਾਡੇ ਹਸਪਤਾਲ ਐਵੇਂ ਫਰਾਡ, ਬੰਦੇ ਜਿੱਡੇ ਜਿੱਡੇ ਬੂਟੀ ਹੋਈ ਹੋਈ ਆ, ਗੰਦ ਪਿਆ ਹੋਇਆ, ਕੋਈ ਡਾਕਟਰ ਨਹੀਂ ਗਾ। ਸਗੋਂ ਪਹਿਲਾਂ ਸਾਡਾ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਸੀ ਪਿੰਡਾਂ ਦੇ ਵਿੱਚ, ਉਹਨਾਂ ਵਿੱਚ ਡਾਕਟਰ ਸੀਗੇ, ਕੋਈ ਨਰਸਸ ਅਵੇਲੇਬਲ ਸੀ, ਕੋਈ ਫਾਰਮਾਸਿਸਟ ਸੀਗਾ। ਉਹ ਸਾਰੀ ਪ੍ਰਣਾਲੀ ਨੂੰ ਤਬਾਹ ਕਰਕੇ ਸਿਰਫ ਆਪਣਾ ਨਾਮ ਛਾਪਣ ਲਈ ਆਮ ਆਦਮੀ ਲਿਖ ਦਿੱਤਾ ਯਾਰ ਉੱਤੇ ਕਲੀਨਿਕ। ਸਾਡਾ ਭੁਲੱਥ ਦਾ ਹਸਪਤਾਲ ਦਾ ਰੰਗ ਦੇਖੋ ਜਾ ਕੇ, ਕਦੀ ਸਰਕਾਰੀ ਬਿਲਡਿੰਗਾਂ ਦਾ ਵੀ ਰੰਗ ਆਪਣੀ ਪਾਰਟੀ ਦਾ ਕੋਈ ਰੰਗ ਕਰਦਾ ਵਾ? ਲੱਖ ਲਾਹਨਤ ਯਾਰ ਤੁਹਾਡੇ ਉੱਤੇ। ਤੁਸੀਂ ਤਾਂ ਕਿੱਥੋਂ ਡਿੱਗੇ ਆਣ ਕੇ, ਕਿੱਥੋਂ ਇਨਕਲਾਬ ਤੋਂ ਕਿੱਥੇ ਆਣ ਕੇ ਇੱਥੇ ਥੱਲੇ ਡਿੱਗੇ। ਔਰ ਬਹੁਤ ਮਾੜੀਆਂ ਰਵਾਇਤਾਂ। ਉਹ ਜਿਹੜਾ ਸੰਵਿਧਾਨ ਦਿੱਲੀ ਵਿੱਚ ਮੈਂ ਕਹਿ ਰਿਹਾ ਕਿ ਬੀਜੇਪੀ ਨੇ ਤੋੜਿਆ, ਪੰਜਾਬ ਦੇ ਵਿੱਚ ਉਹਦੇ ਨਾਲੋਂ ਵੱਧ ਤੋੜਿਆ ਇਹਨਾਂ ਨੇ, ਵੱਧ ਉਹਦਾ ਕੁਚਲ ਕੀਤਾ। ਔਰ ਫੋਟੋਆਂ ਟੰਗਦੇ ਨੇ ਸ਼ਹੀਦ ਭਗਤ ਸਿੰਘ ਤੇ ਬਾਬਾ ਅੰਬੇਦਕਰ ਸਾਹਿਬ ਦੀਆਂ। ਪਿਛਲੇ ਦਿਨੀ ਮਸਲਾ ਮੇਰਾ ਹਾਈ ਕੋਰਟ ਵਿੱਚ ਕੋਈ ਹੋਰ ਤੇ ਮੀਡੀਆ ਚਲਾਈ ਜਾਵੇ, ਖੈਰੇ ਨੂੰ ਝਟਕਾ ਜੀ, ਖੈਰੇ ਨੂੰ ਝਟਕਾ ਜੀ, ਪਤਾ ਨਹੀਂ ਕਿੰਨੇ ਝਟਕੇ ਇਹਨਾਂ ਨੇ ਦੇਣੇ ਮੈਨੂੰ। ਖੈਰੇ ਨੂੰ ਗ੍ਰਿਫਤਾਰ ਕੀਤਾ ਜਾਊਗਾ, ਨਸ਼ਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਜਾਊਗਾ। ਮਾਮਲਾ ਸਾਡਾ ਉੱਥੇ ਹਾਈ ਕੋਰਟ, ਅਸੀਂ ਆਪਣੀ ਹਿਫਾਜ਼ਤ ਵਾਸਤੇ ਜਿਹੜਾ ਇੱਕ ਝੂਠਾ ਮੁਕੱਦਮਾ ਇੱਕ ਹੋਰ ਬਣਾਉਣਾ ਚਾਹੁੰਦੀ ਸਰਕਾਰ, ਉਹਦੇ ਲਈ ਗਏ ਸੀਗੇ। ਉਹ ਡਿਸਪ੍ਰੋਪੋਰਸ਼ਨੇਟ ਐਸੈਟਸ ਐਵੇਂ ਤਿੰਨ ਚਾਰ ਵਾਰੀ ਜਾਂਚ ਕਰ ਚੁੱਕੇ ਮੇਰੇ ਅਕਾਊਂਟ। ਮੇਰੇ ਅਕਾਊਂਟਾਂ 'ਚ ਹੈ ਕੀ ਆ? ਕਦੀ ਕਦੀ ਸੀਬੀਆਈ, ਈਡੀ ਜਾਂਚ ਕਰਨ ਆ ਜਾਂਦੀ, ਕਦੀ ਪੰਜਾਬ ਪੁਲਿਸ ਐਨਡੀਪੀਐਸ ਵਿੱਚ, ਉਹੀ ਅਕਾਊਂਟ ਨੇ। 15-15 ਸਾਲ ਤੋਂ ਅਕਾਊਂਟਾਂ ਨੂੰ ਘੋਖ ਘੋਖ ਕੇ, ਘੋਖ ਘੋਖ ਕੇ ਮਰ ਚੱਲੇ ਨੇ। ਇਹਨਾਂ ਨੇ ਮੀਡੀਆ ਦਾ ਵੀ ਦੁਰਇਸਤੇਮਾਲ ਕੀਤਾ। ਅੱਜ ਤੁਹਾਨੂੰ ਪਤਾ ਵਾ ਕਿ ਕੋਈ ਮੀਡੀਆ ਆਜ਼ਾਦ ਨਹੀਂਗਾ, ਬਹੁਤ ਥੋੜਾ ਜਿਹਾ ਉਂਗਲਾਂ ਦੇ ਉੱਤੇ ਮੀਡੀਆ ਵਾ ਜਿਹੜਾ ਤੁਹਾਨੂੰ ਸਹੀ ਖਬਰ ਦਿਖਾਉਂਦਾ ਵਾ। ਸਾਰੀ ਮੀਡੀਆ ਦੀ ਟੋਟਲ ਸਕ੍ਰਿਪਟ ਦਿੱਲੀੋਂ ਬਣ ਕੇ ਆਉਂਦੀ ਆ, ਪੋਸਟਰ ਬਣ ਕੇ ਆਉਂਦੇ ਨੇ। ਸਿਰਫ ਮੀਡੀਆ ਨੂੰ ਕਿਹਾ ਜਾਂਦਾ ਕਿ ਇਹਨੂੰ ਚਲਾ ਦਿਓ, ਛਾਇਆ ਕਰ ਦਿਓ। ਤੁਹਾਨੂੰ ਮਿਸਲੀਡ ਕਰ ਰਿਹਾ ਸਾਰਾ ਮੀਡੀਆ। ਜਿਹੜੇ ਮੀਡੀਆ ਦੇ 5-7 ਚੈਨਲਾਂ ਨੇ ਉਦੋਂ ਮੇਰੇ ਨਾਲ, ਜਿਨ੍ਹਾਂ ਨੂੰ ਮੈਂ ਨੋਟਿਸ ਦਿੱਤਾ, ਬਾਅਦ ਵਿੱਚ ਸਾਰਿਆਂ ਨੇ ਮੈਨੂੰ ਟੈਲੀਫੋਨ ਕਰਕੇ ਇੱਕ ਕਿਸਮ ਦੀ ਮਾਫੀ ਮੰਗੀ ਆ। ਤੇ ਮੈਂ ਵੀ ਸਮਝਦਾ, ਮੈਂ ਖੁੱਲੇ ਦਿਲ ਦਾ ਬੰਦਾ, ਮੈਂ ਕੋਈ ਏਡਾ ਕਾਇਰ ਕਮਜ਼ੋਰ ਆਦਮੀ ਨਹੀਂਗਾ। ਮੈਂ ਕਿਹਾ ਅਗਲੀ ਵਾਰੀ ਗਲਤੀ ਨਾ ਕਰਿਓ ਤੁਸੀਂ। ਇਹ 5-7 ਚੈਨਲ ਜਿਨ੍ਹਾਂ ਦੇ ਨਾਮ ਲਿਖੇ ਮੈਂ ਸੋਸ਼ਲ ਮੀਡੀਆ ਦੇ ਉੱਤੇ, ਉਹ ਤੁਹਾਨੂੰ ਝੂਠੀਆਂ ਖਬਰਾਂ ਦਿੰਦੇ ਨੇ, ਵਿਸ਼ਵਾਸ ਮਤ ਕਰਿਆ ਕਰੋ। ਤੇ ਜੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਇੱਕ ਇਨਕਲਾਬ ਦੀ ਨਾਰਾ ਲਾ ਕੇ ਤੇ ਉਹੀ ਘਟੀਆ ਕੰਮ ਕਰਨੇ ਸੀ ਬੀਜੇਪੀ ਨਾਲੋਂ ਵੀ, ਤੇ ਫਿਰ ਕਾਹਦਾ ਬਦਲਾਵ ਹੋਇਆ ਜੀ ਪੰਜਾਬ ਦੇ ਵਿੱਚ? ਇਸ ਲਈ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਆਪਾਂ ਪੰਜਾਬ ਦੀ 2027 ਤਾਂ ਲੜਨੀ ਲੜਨੀ ਤਗੜੇ ਹੋ ਕੇ।
ਪਰ ਆ ਜਿਹੜੀਆਂ ਛੋਟੀਆਂ ਚੋਣਾਂ ਵਿੱਚ ਨੇ 22 ਬਲਾਕ ਸਮਤੀਆਂ ਆਪਣੀਆਂ, ਢਿਲਵਾਂ ਦਾ ਬਲਾਕ ਖਤਮ ਕਰ ਦਿੱਤਾ ਗਿਆ। ਪਤਾ ਨਹੀਂ 150 ਪਿੰਡ ਨੂੰ ਇੱਕ ਬੀਡੀਓ ਨਡਾਲੇ ਦਾ ਕਿਵੇਂ ਚਲਾਵੇਗਾ, ਇਹ ਤਾਂ ਰੱਬ ਹੀ ਜਾਣਦਾ ਵਾ। ਸਾਰੇ ਪੰਜਾਬ ਦੇ ਵਿੱਚ ਬਹੁਤ ਸਾਰੀ ਬਲਾਕਾਂ ਦੀ ਨਫਰੀ ਘਟਾ ਦਿੱਤੀ ਗਈ ਆ ਤੇ ਜਿਹੜਾ ਨਡਾਲੇ ਨੂੰ ਇੱਕ ਬਲਾਕ 'ਚ ਕਰਕੇ ਤੇ ਤੁਹਾਡੇ 22 ਬਲਾਕ ਸਮਤੀਆਂ ਦੇ ਜ਼ੋਨ ਬਣਾ ਤੇ ਲਿਸਟਾਂ ਤੁਹਾਨੂੰ ਦੇ ਦਿੱਤੀਆਂ ਨੇ। ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਨੇ, ਨੰਗਲ ਲੁਬਾਣਾ, ਲਖਨਕੇ ਪੱਡੇ ਔਰ ਰਮੀਦੀ। ਇਹ ਤਿੰਨੇ ਜ਼ੋਨ ਆਪਣੇ ਭੁਲੱਥ ਇਲਾਕੇ ਦੇ ਵੋਟਰਾਂ ਦੇ ਵਿੱਚ ਵਿੱਚ ਹੀ ਆ। ਕੋਈ ਹੁਣ ਸੁਲਤਾਨਪੁਰ ਤੇ ਕਪੂਰਥਲੇ ਦੇ ਵੋਟਰ ਨਹੀਂ ਹੋਣਗੇ, ਉਹ ਵੀ ਤੁਸੀਂ ਲਿਸਟਾਂ ਲੈ ਲਈਆਂ। ਪੰਚਾਇਤ ਦੀ ਵੋਟਰ ਸੂਚੀ ਦੇ ਉੱਤੇ, ਸਰਪੰਚੀ ਦੀ ਵੋਟਰ ਸੂਚੀ ਦੇ ਉੱਤੇ ਵੋਟਾਂ ਬਣਨੀਆਂ ਤੇ ਕੱਟਣੀਆਂ 20 ਤਰੀਕ ਤੋਂ ਸ਼ੁਰੂ ਨੇ।